ਨਾ ਆਪਰ ਸਿੰਘ ਕਿਸਾਨ ਮਜ਼ਦੂਰ ਸੰਘੇਮ ਕਮੇਟੀ ਪ੍ਰਧਾਨ ਜੋਨ ਅਕਲ ਸਾਹਿਬ ਜੀ ਅੱਜ ਜਿਹੜਾ 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਵਾ ਕਿਸਾਨ ਮਜ਼ਦੂਰ ਮੋਰਚਾ ਤੇ ਇਸ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਲਗਾਤਾਰ 11 ਮਹੀਨੇ ਤੋਂ ਉੱਥੇ ਜਿਹੜਾ ਸਾਡਾ ਸੰਘਰਸ਼ ਜਾਰੀ ਆ ਤੇ ਸਰਕਾਰ ਪੂਰੇ ਜ਼ਬਰ ਜਿਹੜੇ ਆ ਸਾਡੇ ਤੇ ਢਾਹ ਰਹੀ ਆ ਸਾਡੇ 40 ਦੇ ਕਰੀਬ ਜਿਹੜੇ ਆ ਉਹ ਉੱਥੇ ਸ਼ਹੀਦ ਹੋ ਚੁੱਕੀਆਂ ਸੈਂਕੜੇ ਕਿਸਾਨ ਸਾਡੇ ਜ਼ਖਮੀ ਹੋ ਚੁੱਕੇ ਆ ਲੋਹ ਦੀਆਂ ਕੰਡਾ ਬਣਾ ਕੇ ਸਰਕਾਰ ਨੇ ਛੜਕਦੇ ਜਿਹੜੇ ਕਿਲੇ ਬਣਾਏ ਹੋਏ ਆ ਉਹ ਸਾਡੀ ਦਿੱਲੀ ਤੇ ਸਾਨੂੰ ਜਾਣੇ ਦਿੱਤਾ ਜਾ ਰਿਹਾ ਬੱਲੇਵਾਲ ਸਾਹਿਬ 32 33 ਦਿਨ ਤੋਂ ਮਰਨwarte ਬੈਠੇ ਹੋਏ ਆ ਕੋਈ ਸਾਹ ਲੈਣ ਦੀ ਬਜਾਏ ਸਾਡੇ ਤੇ ਸਿਰੇ ਤੇ ਜ਼ਬਰ ਕੀਤੇ ਜਾ ਰਿਹਾ ਤੇ ਉਹਨੂੰ ਪੰਜਾਬ ਸਰਕਾਰ ਨੂੰ ਕਹਾਂ ਕਿ ਬੱਲੇਵਾਲ ਸਾਹਿਬ ਨੂੰ ਚੁੱਕਣ ਦੀਆਂ ਜਿਹੜੀਆਂ ਹਦਾਇਤਾਂ ਬਣਾ ਰਿਆ ਸੋ ਬਿਲਕੁਲ ਜਿਹੜਾ ਵਾ 30 ਦਾ ਬੰਦਵਾ ਪੂਰਾ ਪੰਜਾਬ ਵਾਸੀ ਦੱਸ ਦੇਣਗੇ ਕਿ ਕੇਂਦਰ ਸਰਕਾਰ ਨੂੰ ਵੀ ਅਸੀਂ ਇਕਜੁੱਟਾ ਉਹ ਪੋਰੀਆਂ ਜਿਹੜੀਆਂ ਕੌੜ ਤੇ ਪੱਖੀ ਨੀਤੀਆਂ ਵਾਂ ਉਹਨੂੰ ਪੰਜਾਬ ਦੇ ਵਿੱਚ ਬਿਲਕੁਲ ਲਾਗੂ ਨਹੀਂ ਹੋਣ ਦਿਆਂਗੇ ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀਆਂ ਸਾਨੂੰ ਜ਼ਮੀਨਾਂ ਦਿੱਤੀਆਂ ਵਾਂ ਅੱਜ ਇਹ ਖੋਹਣ ਦੀਆਂ ਤਿਆਰੀਆਂ ਕਰ ਰਿਹਾ ਪੂਰਾ ਛੋਟਾ ਵਪਾਰੀ ਦੁਕਾਨਦਾਰ ਸਭ ਨਸ਼ਟ ਕਰਕੇ ਇੱਕੋ ਹੀ ਕੌੜ ਤੇ ਰਥ ਘਰਾਣਾ ਜਿਹੜੇ ਦੋ ਚਾਰ ਖੜੇ ਕਰਨਾ ਚਾਹੁੰਦੇ ਬਾਣੀਆਂ-ਬਾਣੀਆਂ ਨੂੰ ਸੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਉਹ ਜੰਗ ਜਿਹੜੀ ਆ ਚੜ੍ਹਦੀ ਕਲਾ ਨਾਲ ਲੜਾਂਗੇ ਚਾਹੇ ਜਿੰਨੇ ਵੀ ਸਿਰ ਸਾਨੂੰ ਦੇਣੇ ਪੈਣ ਦੇਵਾਂਗੇ ਪਰ ਪਿੱਛੇ ਨਹੀਂ ਮੁੜਾਂਗੇ ਔਰ ਇਹ 3 ਦਾ ਬੰਦਵਾ ਜਿੱਦਾਂ ਪਿੱਛੇ ਰੇਲਾਂ ਜਾਮ ਹੋਈਆਂ ਤੇ ਸਾਡੀਆਂ ਅਸਾਂ ਤੋਂ ਕਿਤੇ ਲੋਕ ਵੱਧ ਨਿਕਲ ਗਿਆ ਹੋਇਆ ਔਰ 3 ਦਾ ਵੀ ਤੁਹਾਨੂੰ ਜਿਹੜਾ ਪਤਾ ਲੱਗੂਗਾ ਬਹੁਤ ਵੱਡਾ ਹੰਗਾਰਾ ਹਰ ਮਾਰਕੀਟ ਕਾਲਜ ਦੁਕਾਨ ਜਿੱਥੇ ਵੀ ਜਾ ਰਹੇ ਆ ਬਹੁਤ ਵੱਡਾ ਹੰਗਾਰਾ ਜਿਹੜਾ ਲੋਕ ਸਾਨੂੰ ਦੇ ਰਹੇ ਆ ਵੇੜੀ ਫੜੀ ਆ ਦੁਕਾਨ ਦਾ ਸਰਜੀ ਵਾਲੇ ਦਿੱਦ ਤੱਕ ਜਿਹੜਾ ਲੋਕਾਂ ਨੇ ਆਖਿਆ ਵੀ ਉਸ ਦਿਨ ਅਸੀਂ ਦੁੱਧ ਵੀ ਬੰਦ ਜਿਹੜਾ ਕਰਾਂਗੇ ਨਹੀਂ ਕਰਾਂਗੇ ਪਕਾਵਾਂਗੇ ਤੇ ਬਹੁਤ ਵੱਡਾ ਹੰਗਾਰਾ ਜਿਹੜਾ ਲੋਕਾਂ ਨੇ ਦਿਖਾਵਾ ਕੀਤਾ ਜਾ ਰਹੇ ਕਿ ਬਾਕੀ ਸੰਸਥਾਵਾਂ ਜਿਸ ਨੂੰ ਹੋਰ ਜੁਨੀਨ ਹੈਗੀ ਉਹਨਾਂ ਨੇ ਗੱਲ ਕੀਤੀ ਸਾਨੂੰ ਸਾਰੀਆਂ ਜੁਨੀਨਾਂ ਦੇ ਵਿਦਿਆਰਥੀ ਜੁਨੀਨ ਜਿੱਦਾਂ ਟੈਂਪੂ ਜੁਨੀਨਾਂ ਬਾਸੀਕ ਬਾਗ ਸਰਦਾਰ ਪੀਆਰਟੀ ਸਿਟੀ ਸੀ ਆਇਆ ਸਾਰੇ ਬਹੁਤ ਵੱਡਾ ਹੰਗਾਰਾ ਸਾਨੂੰ ਇਹਨਾਂ ਨੇ ਸਮਰਥਨ ਦਿੱਤਾ ਪਟਵਾਰੀਆਂ ਨੇ ਸਾਨੂੰ ਦਿੱਤਾ ਵਾ ਤਹਿਸੀਲਦਾਰ ਹਰ ਬੰਦੇ ਨੇ ਸਾਨੂੰ ਜਿਹੜਾ ਸਮਰਥਨ ਦੇ ਰਿਹਾ ਤੋਂ ਦਿਨੋ ਦਿਨ ਜਿਉਂ-ਜਿਉਂ ਲੱਗ ਗਿਆ ਆ ਰਿਹਾ ਜਿਾ ਲੋਕਾਂ ਦਾ ਥਾ ਜਿਹੜਾ ਹੋਰ ਵਧਦਾ ਜਾ ਰਿਹਾ ਆਈਏ ਆਪਣੇ ਨਾਮ ਦੱਸੋ ਰਵਿੰਦਰ ਸਿੰਘ ਮਸਾਣੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੀ ਅੱਜ ਕੀ ਕਰਦੇ ਨੇ ਸਾਡੇ ਕੋਲ ਇਸ ਸਮੇਂ ਪਟਾਣਾ ਸ਼ਹਿਰ ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ ਖੜੇ ਆ ਜਿਹੜਾ ਸਕੁਅਰ ਸੈਂਟਰ ਮਾਰਕੀਟ ਹੈ ਇੱਥੇ ਬਿਲਕੁਲ ਸਾਫ਼ ਤੌਰ ਤੇ ਕੋਰੀ ਹੋਰ ਅਪੀਲ ਕਰਨ ਦੇ ਲਈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੀ ਸਾਂਝੀ ਆਲ ਤੇ ਜੋ 30 ਦਸੰਬਰ ਨੂੰ ਪੰਜਾਬ ਬੰਦ ਹੋ ਰਿਹਾ ਹੈ ਉਨੂੰ ਮੁਕਮਲ ਕਰਨ ਲਈ ਉਹਨੂੰ ਸਿਰੇ ਲਾਉਣ ਦੇ ਲਈ ਉਹਦੇ ਲਈ ਲੋਕਾਂ ਦੇ ਵਿੱਚ ਜਾਗਰੂਕਤਾ ਦੇ ਲਈ ਮੈਨ ਟੂ ਮੈਨ ਦੁਕਾਨ ਤੋਂ ਹਰ ਦੁਕਾਨ ਤੇ ਸਨੇਹਾ ਦੇਣ ਦੇ ਲਈ ਐਸ ਵਕਤ ਤੁਰੇ ਹੋਏ ਆ ਤੇ ਲੋਕਾਂ ਦੇ ਮੋਰੇ ਇਹ ਬੇਨਤੀ ਵੀ ਕਰਦੇ ਆ ਤੇ ਅਪੀਲ ਵੀ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਆਪਣਾ ਸਰਕਾਰ ਦਾ ਉਹਦਾ ਛੱਡ ਕੇ ਕਾਰਪੋਰੇਟ ਦੇ ਹੱਥਾਂ ਦੀ ਕਟਕੁਤਲੀ ਬਣ ਕੇ ਦੇਸ਼ ਦੇ ਨਾਲ ਧਾਣ ਕਰਦੀ ਪਈ ਆ ਤੇ ਲੋਕਤੰਤਰ ਦੇ ਚਿਹਰੇ ਤੋਂ ਮਖੋਟਾ ਲੱਤ ਗਿਆ ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਪਿਛਲੇ 33 ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਰਕਾਰ ਉਹਨਾਂ ਦੇ ਪ੍ਰਤੀ ਕਿਸੇ ਵੀ ਪ੍ਰਕਾਰ ਦਾ ਸੀਰੀਅਸ ਹੋ ਕੇ ਫੈਸਲਾ ਲੈਣ ਦੀ ਬਜਾਏ ਸੂਬਾ ਸਰਕਾਰ ਨੂੰ ਅਕਸਾ ਕੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਉੱਥੇ ਚੁੱਕਣ ਦੀਆਂ ਤਿਆਰੀਆਂ ਕਰ ਰਹੀ ਆ ਸਾਫ਼ ਕਹਿੰਦੇ ਆ ਇਹ ਸਮਾਧ ਨਿਮਰਾਈ ਕੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਗੁੱਟ ਨੂੰ ਹੱਥ ਪਾਉਣ ਤੋਂ ਪਹਿਲਾਂ ਬਹੁਤ ਸਾਰੇ ਹਜ਼ਾਰਾਂ ਗੁੱਟਾਂ ਨੂੰ ਕੱਟਨੇ ਪੈਣੇ ਆ ਫਿਰ ਤੁਸੀਂ ਉੱਥੇ ਕਹ ਸਕਦੇ ਹੋ ਤੇ ਆਰਥਿਕ ਨੀਤੀਆਂ ਜਿਹੜੀਆਂ ਕਾਰਪੋਰੇਟੀਆਂ ਤੁਸੀਂ ਪੰਜਾਬ ਵਿੱਚ ਲਾਗੂ ਕਰਨ ਦੀ ਸੋਚ ਰਹੇ ਹੋ ਆ ਪੰਜਾਬ bản ਦਾ ਜੋ ਸਮਰਥਨ ਸਾਨੂੰ ਪੂਰੇ ਸ਼ਹਿਰ ਦੇ ਵਿੱਚੋਂ ਮਿਲਿਆ ਇਹ ਸਾਫ਼ ਦੱਸਦਾ ਹੈ ਕਿ ਕੇਂਦਰ ਸਰਕਾਰ ਦੀਆਂ ਜਿਹੜਾ ਖੋਖਲੀਆਂ ਹੋ ਚੁੱਕੀਆਂ ਹੁਣ ਵੱਡਾ ਰੁਖ ਉਟਿਆ ਜਾਣ ਵਾਲਾ ਆ ਤੇ ਜਲਦੀ ਉਟਿਆ ਜਾਊਗਾ ਲੋਕ ਆਪਣੇ ਹੱਕਾਂ ਦੀ ਜੰਗ ਇੱਦਾਂ ਹੀ ਲੜਦੇ ਰਹਿਣਗੇ ਬਿਲਕੁਲ ਹਰ ਦੁਕਾਨ ਤੇ ਜਾ ਕੇ ਹਰ ਦੁਕਾਨਦਾਰ ਵੀਰ ਨੂੰ ਛੋਟੇ ਵਪਾਰੀ ਟਰਾਂਸਪੋਰਟ ਆਟੋ ਰਿਕਸ਼ਾ ਵਾਲੇ ਇਲੈਕਟ੍ਰਿਕ ਰਿਕਸ਼ਾ ਵਾਲੇ ਇਹ ਤੋਂ ਤੱਕ ਕਿ ਵਿਦੇਕ ਸੰਸਥਾਾਂ ਮੈਂ ਬੇਰਿੰਗ ਕਾਲਜ ਆ ਗੁਰਨਾਣ ਕਾਲਜ ਆ ਸਾਰਿਆਂ ਨੇ ਜਾ ਕੇ ਨਿੱਜੀ ਤੌਰ ਤੇ ਬੇਨਤੀ ਕੀਤੀ ਆ ਪੁਰ ਯੂਰੋ ਅਪੀਲ ਕੀਤੀ ਆ ਕਿ ਇਹ ਹੱਕਾਂ ਦੀ ਜੰਗ ਦੇ ਵਿੱਚ ਤੁਸੀਂ ਸ਼ਾਮਲ ਹੋਵੋ ਤੇ ਸਾਰਿਆਂ ਨੇ ਅੱਗੋਂ ਬਹੁਤ ਵੱਡਾ ਸਮਰਥਨ ਦਿੱਤਾ ਹੈ ਕਿ ਨੈਕਸਟ ਜੋਗ ਮੇਰੇ ਹਿਸਾਬ ਦੇ ਨਾਲ ਅੱਜ ਤਾਂ ਅਸੀਂ ਸਟੇਟਮੈਂਟ ਦੇ ਰਹੇ ਹਾਂ 30 ਦਸੰਬਰ ਨੂੰ ਇਹ ਮੁਕੰਮਲ ਤੌਰ ਤੇ ਪਤਾ ਲੱਗ ਜਾਵੇਗਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਐ ਬਿਲਕੁਲ ਚੁੱਪੀ ਵਾਲਾ ਮਾਹੌਲ ਤੇ ਬੰਦ ਰਹਿਣ ਨੂੰ ਮਿਲੇਗਾ ਜੀ ਭਾਈ ਆਪਣਾ ਨਾਮ ਦੱਸ ਦਿਓ ਦੁਕਾਨਦਾਰ ਜੀ ਜੀ ਸਾਡਾ ਨਾਮ ਹੈ ਸਰਤਾਜ ਸਿੰਘ ਬਾਜਵਾ ਹੈ ਯਾ ਮੈਂ ਕੱਪੜੇ ਦਾ ਸ਼ੋਹਰੂਆ ਰੋਮੀਓ ਕਲੈਕਸਰ ਦੇ ਨਾਂ ਦੇ ਆ ਤੇ ਦੁਕਾਨਦਾਰ ਭਾਜੀ ਅਸੀਂ ਬਾਅਦਿਆਂ ਪਹਿਲਾਂ ਅਸੀਂ ਕਿਸਾਨ ਆ ਕਿਉਂਕਿ ਸਾਡੇ ਜਿੰਨੇ ਵੀ ਪੰਜਾਬ ਦੇ ਤਾਂ ਦੇ ਕਿਸਾਨੀ ਨਾਲ ਰਿਲੇਟਡ ਆ ਜੇ ਕਿਸਾਨ ਨਾ ਰਿਆ ਤੇ ਦੁਕਾਨਾਂ ਵੀ ਰਹਿਣੀਆਂ ਕੋਈ ਬਿਜ਼ਨਸ ਨਹੀਂ ਲੈਣਾ ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ ਸਾਰੀ ਮਾਰਕੀਟ ਨੂੰ ਜਿੰਨੇ ਆ ਪੰਜਾਬ ਦੇ ਲੋਕ ਆ ਮੈਂ ਤੇ ਉਹ ਬੇਨਤੀ ਕਰਦਾ ਵਾਂ ਕਿ ਅਸੀਂ ਸਾਰੇ ਨਾਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ ਤਾਂ ਜੋ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਕੀਤਾ ਜਾ ਰਿਹਾ ਅਸੀਂ ਕਿਸਾਨਾਂ ਦੇ ਨਾਲ ਪੂਰਾ ਸਹਿਯੋਗ ਕਰਦੇ ਆਂ ਤੇ ਆਈ ਸਾਰੇ ਕਿਸਾਨਾਂ ਨੂੰ ਇਹ ਕਹਿੰਨੇ ਆ ਕਿ ਡੱਲੇ ਸਾਹਿਬ ਫਨੌਰੀ ਬਾਰਡਰ ਤੇ ਭੋਖੜ ਧਾਲ ਤੇ ਬੈਠੇ ਆ ਤੇ ਸਾਨੂੰ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਆ ਨਾਲ ਮਿਲ ਕੇ ਹਮਲਾ ਮਾਰਾਂਗੇ ਤਾਂ ਹੀ ਸਾਡੇ ਜਿਹੜੇ ਬਿਜ਼ਨਸ ਆ ਦੁਕਾਨਾਂ ਤਾਂ ਹੀ ਬਚ ਸਕਣਗੀਆਂ ਬਸ ਮੈਂ ਇਹੋ ਕੁਝ ਕਹਿਣਾ ਚਾਹੁੰਦਾ ਆ